ਤੇ ਅੱਜ ਸਾਡੇ ਪਿੰਡ ਦਾ ਜਿਹੜਾ ਮੌਸਮ ਆ, ਤੁਸੀਂ ਦੇਖ ਸਕਦੇ ਹੋ, ਐਂ ਲੱਗਦਾ ਕਿ ਜਿਵੇਂ ਠੰਡ ਆ ਗਈ ਏ। ਚਾਰ ਚੁਫੇਰੇ ਐਂ ਧੁੰਦ ਹੋਈ ਪਈ ਏ ਤੇ ਮੀਂਹ ਪੈ ਰਿਹਾ ਹਲਕਾ ਹਲਕਾ। ਤੇ ਅਸੀਂ ਵੀ ਆਏ ਸੀ ਇੱਧਰ ਕਿਉਂਕਿ ਆਪਣੀ ਜਿਹੜੀ ਬਿਜਲੀ ਦੀ ਫਿਟਿੰਗ ਆ ਸਾਰੀ ਹੋ ਚੁੱਕੀ ਏ, ਇੱਧਰ ਵੀ ਹੋ ਗਈ ਏ। ਬਾਕੀ ਮੈਂ ਤੁਹਾਨੂੰ ਦਿਖਾਉਂਦੀ ਆ। ਲਓ ਜੀ, ਇਹ ਬੈੱਡਰੂਮ 'ਚ ਵੀ ਹੋ ਗਈ ਏ। ਇਹ ਮੈਂ ਤੁਹਾਨੂੰ ਪਿਛਲੀ ਵਾਰ ਦਿਖਾਈ ਸੀ ਬੈੱਡਰੂਮ ਤੇ ਉਹ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਲੌਬੀ। ਤੇ ਲੌਬੀ ਦੀ ਵੀ ਬਿਜਲੀ ਦੀ ਫਿਟਿੰਗ ਹੈ ਜਿਹੜੀ ਹੋ ਚੁੱਕੀ ਹੈ ਪ੍ਰੋਪਰ। ਤੇ ਇੱਧਰ ਐਲ ਈ ਡੀ ਦੀ ਆਪਣਾ ਐਲ ਈ ਡੀ ਲੱਗੇਗੀ ਉਹਦੀ ਆ। ਬਾਕੀ ਜੋ ਬਣੇਗਾ ਪ੍ਰੋਪਰ ਤੁਹਾਨੂੰ ਪਤਾ ਲੱਗ ਜਾਊਗਾ, ਠੀਕ ਹੈ। ਉਹ ਉੱਪਰ ਆ ਏ ਸੀ ਦਾ ਪੁਆਇੰਟ। ਇੱਧਰ ਕਿਚਨ 'ਚ ਵੀ ਹੋ ਚੁੱਕੀ ਹੈ। ਲਓ ਜੀ, ਇੱਧਰ ਸਾਰੇ ਹੋ ਚੁੱਕੀ। ਹਜੇ ਆ ਏ ਸੀ ਦਾ ਪੈਪ ਉੱਧਰੋਂ ਕੱਢਣਾ, ਉੱਧਰ ਦਾ ਜਿਹੜਾ ਆਪਣਾ ਉੱਧਰ ਕਮਰੇ ਵਾਲਾ ਲੱਗਾ ਹੋਇਆ। ਆਹ ਬੈੱਡਰੂਮਾਂ 'ਚ ਵੀ ਹੋ ਗਈ ਹੈ ਫਿਟਿੰਗ ਸਾਰੀ ਤੇ ਡਰਾਇੰਗ ਰੂਮ 'ਚ ਵੀ। ਤੇ ਕਾਫੀ ਭੈਣਾਂ ਕਹਿ ਰਹੀਆਂ ਹਨ ਡਰਾਇੰਗ ਰੂਮ ਛੋਟਾ ਹੈ। ਭੈਣੇ ਠੀਕ ਹੈ, ਜਿਵੇਂ ਅਸੀਂ ਛੋਟੀ ਜਿਹੀ ਫੈਮਿਲੀ ਹਾਂ, ਸਾਡੇ ਵਾਸਤੇ ਬਹੁਤ ਹੈ। ਵੱਧ ਤੋਂ ਵੱਧ ਤਿੰਨ ਜਣੇ ਚਾਰ ਜਣੇ ਆ ਜਾਣਗੇ, ਕੋਈ ਗੱਲ ਨਹੀਂ, ਨੋ ਪ੍ਰੋਬਲਮ, ਸਰ ਜਾਣਾ ਐਡਾ ਕੋਈ। ਤੇ ਇਹ ਆ ਸਾਡਾ ਡਰਾਇੰਗ ਰੂਮ ਛੋਟਾ ਜਿਹਾ। ਲਓ ਦੇਖੋ, ਵੈਸੇ ਤੁਹਾਨੂੰ ਨਾ ਕੈਮਰੇ ਛੋਟਾ ਜਿਹਾ ਲੱਗਦਾ, ਮੈਨੂੰ ਲੱਗਦਾ ਕਿ ਕੈਮਰੇ 'ਚ ਲੱਗਦਾ, ਉਹ ਸਹੀ ਹੈ, ਬਿਲਕੁਲ ਓਕੇ ਆ। ਤੇ ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ 'ਚ ਤੁਹਾਡਾ welcome ਆ। ਤੇ ਆਪਾਂ ਵਲੌਗ ਸ਼ੁਰੂ ਕਰਤਾ ਜੀ, ਸਵੇਰੇ ਸਾਢੇ ਕੁ ਸੱਤ ਵਜੇ ਦਾ ਟਾਈਮ ਹੈ ਤੇ ਮੈਂ ਇੱਧਰ ਆਈ ਸੀ ਦੇਖਣ ਵਾਸਤੇ ਕਿ ਕਿੰਨਾ ਕੰਮ ਹੋ ਗਿਆ। ਰਾਤ ਮਿਸਤਰੀ ਲੇਟ ਗਏ ਸੀ। ਤੇ ਇੱਧਰ ਆਪਾਂ ਕਹਿੰਦੇ ਮੇਨ ਪੁਆਇੰਟ ਦਿੱਤਾ ਪੌੜੀ ਦੇ ਕੋਲ, ਇੱਥੋਂ ਪੌੜੀ ਚੜ੍ਹੇਗੀ। ਬਾਕੀ ਜਿਵੇਂ ਬਣੇਗਾ ਤੁਹਾਨੂੰ ਦੱਸੀ ਜਾਵਾਂਗੇ ਆਪਾਂ, ਠੀਕ ਹੈ। ਤੇ ਬਾਹਰ ਆ ਗਈ ਆਪਣੀ ਇੱਧਰ ਪੌੜੀ, ਪੌੜੀ ਇੱਥੋਂ ਜਾ ਕੇ ਇੱਧਰ ਨਿਕਲੇਗੀ। ਪਤਾ ਨਹੀਂ ਸਾਡੇ ਮਿਸਤਰੀ ਸਾਨੂੰ ਬਹੁਤ ਲੇਟ ਕਰੀ ਜਾ ਰਹੇ, ਬਹੁਤ ਲੇਟ ਕਰੀ ਜਾ ਰਹੇ, ਸਾਰਾ ਕੰਮ ਲੇਟ ਹੋਈ ਜਾ ਰਿਹਾ। ਦੇਖਦੇ ਆ ਕਿੱਦਣ ਆਉਂਦੇ ਨੇ। ਤੇ ਸਾਨੂੰ ਐਂ ਕਾਹਲੀ ਹੋਈ ਪਈ ਕਿ ਛੇਤੀ ਕਰ ਦੇਣ, ਛੇਤੀ ਕਰ ਦੇਣ, ਪਰ ਜਿਹੜਾ ਹਾਲ ਹੈ ਲੱਗਦਾ ਨਹੀਂ ਹੈਗਾ ਕਿ ਛੇਤੀ ਹੋ ਜਾਏਗਾ। ਤੇ ਇੱਧਰ ਸਾਡੇ ਕਿਚਨ ਦੀ ਵਿੰਡੋ ਹੈ ਸਾਹਮਣੇ ਗੇਟ ਨੂੰ। ਬਾਕੀ ਦੇਖੋ ਹੁਣ ਗੇਟ ਗੂਟ ਕਦੋਂ ਲੱਗਦਾ। ਤੇ ਮੌਸਮ ਜਿਹੜਾ ਪੂਰਾ ਔਸਮ ਹੋਇਆ ਪਿਆ, ਮੀਂਹ ਪੈ ਰਿਹਾ। ਮੇਰਾ ਜੀ ਤਾਂ ਬੜਾ ਕਰਦਾ ਖਲਾਰਾ ਚੱਕਦਾ ਇੱਟਾਂ, ਪਰ ਹੁੰਦਾ ਨਹੀਂ ਹੈਗਾ। ਮੀਂਹ ਦੇਖ ਲਓ, ਸਵੇਰ ਦਾ ਸ਼ੁਰੂ ਹੋਇਆ ਥੋੜਾ ਥੋੜਾ। ਉਹਦੇ ਚ ਬਰੱਸ਼ ਆ ਗਿਆ, ਮੋਰੇ ਚ ਬਰੱਸ਼ ਫਸ ਗਿਆ ਤੇ ਹੁਣ ਪਾਣੀ ਰੁਕ ਗਿਆ। ਜਾਓ ਚਾਦਰ ਲੈ ਕੇ, ਮੈਂ ਨਹੀਂ ਜਾਂਦੀ ਜਾਂਦੀ। ਹੋ ਹੋ, ਅੱਜ ਤਾਂ ਮੀਂਹ ਨੇ ਕਮਾਲ ਕਰਤੀ। ਬੱਲੇ ਬੱਲੇ ਬੱਲੇ। ਉਹਦੇ ਚ ਕਿੱਧਰ ਬਾਲ ਬੁਲ ਕਿੱਧਰ ਜਾ ਰਹੇ ਮੇਰੇ? ਲੋ ਗਾਇਜ਼, ਤੇ ਅੱਜ ਅਸੀਂ ਕਰਨ ਲੱਗੇ ਆ ਮੇਕਅਪ। ਮੈਂ ਤੁਹਾਨੂੰ ਦੱਸਾਂਗੀ ਆਪਣੀ ਮੇਕਅਪ ਰੂਟੀਨ ਕਿ ਮੈਂ ਮੇਕਅਪ ਕੀ ਕਰਦੀ ਆ। ਤੇ ਜਿਹੜੇ ਸਾਡੇ ਭੈਣ ਭਰਾ ਵਲੌਗ ਵੇਖਦੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਕਿਹੜਾ ਮੇਕਅਪ ਕਰਦੀ ਆ। ਕੋਈ ਮੇਕਅਪ ਨਹੀਂ ਕਰਦੀ, ਹਨਾ। ਤੇ ਜਸਟ ਅੱਜ ਨਾ ਮੈਨੂੰ ਸ਼ੌਂਕ ਜਿਹਾ ਚੜਿਆ ਕਿ ਮੈਂ ਅੱਜ ਥੋੜਾ ਬਹੁਤਾ ਮੇਕਅਪ ਕਰਾਂ। ਮੇਰੇ ਵਾਲਾਂ ਤੇ ਨਾ ਜਾਇਓ, ਇਹ ਬਹੁਤ ਖਿਲਰੇ ਪਏ ਨੇ। ਤੇ ਸਭ ਤੋਂ ਪਹਿਲਾਂ ਮੈਂ ਯੂਜ਼ ਕਰੂੰਗੀ, ਕਿਉਂਕਿ ਸਾਡੇ ਕੋਲ ਜੋ ਹੈਗਾ ਅਸੀਂ ਉਹੀ ਯੂਜ਼ ਕਰਾਂਗੇ, ਹਨਾ।
ਸਭ ਤੋਂ ਪਹਿਲਾਂ ਮੈਂ ਯੂਜ਼ ਕੀਤੀ ਡਾਟ ਐਂਡ ਕੀ the cream, ਜਿਹੜੀ ਇਹ ਮੋਇਸਚਰਾਈਜ਼ਰ ਕਰਦੀ ਹੈ, ਵਿਟਾਮਿਨ ਸੀ ਹੈ ਇਹ, ਠੀਕ ਹੈ।
ਮੋਇਸਚਰਾਈਜ਼ਰ।
ਮੈਂ ਸਭ ਤੋਂ ਪਹਿਲਾਂ ਇਹ ਲਾਈ, ਇਹਦੀ ਮੈਂ ਕੋਈ ਐਡ ਨਹੀਂ ਕਰ ਰਹੀ, ਠੀਕ ਹੈ। ਸਭ ਤੋਂ ਪਹਿਲਾਂ ਇਹ ਲਾ ਕੇ ਮੈਂ ਫੇਸ ਦੇ ਉੱਪਰ, ਤੇ ਫਿਰ ਸਾਨੂੰ ਕਿਹੜਾ ਕਿਤੋਂ ਹੋਰ, ਅਸੀਂ ਇੱਥੋਂ ਹੀ ਬਾਜ਼ਾਰੋਂ ਹੀ ਸਮਾਨ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਮੈਂ ਯੂਜ਼ ਕਰ ਰਹੀ ਹਾਂ ਜੀ ਫਿਟਮੀ ਦੀ ਫਾਊਂਡੇਸ਼ਨ, ਠੀਕ ਹੈ। ਇਹਦੀ ਮੈਂ ਕੋਈ ਐਡ ਨਹੀਂ ਕਰ ਰਹੀ, ਠੀਕ ਹੈ। ਇਹਨੂੰ ਆਪਾਂ ਲਵਾਂਗੇ ਥੋੜਾ ਜਿਹਾ ਹੱਥ ਤੇ, ਠੀਕ ਹੈ। ਨਿਕਲ ਜਾਏ ਵੀ ਸਾਡੀ ਮੁੱਕ ਗਈ ਹੈ ਤਾਂ
ਇਹ ਫਾਊਂਡੇਸ਼ਨ ਵਧੀਆ ਨਹੀਂ ਹੈਗੀ।
ਚਲੋ ਆਪਾਂ ਜਿਵੇਂ ਦੇ ਹੈਗੇ ਆ ਉਵੇਂ ਦੀ ਫਾਊਂਡੇਸ਼ਨ ਆਪਣੀ ਹੈ। ਤੇ ਇਹਨੂੰ ਹਲਕਾ ਹਲਕਾ, ਪਹਿਲਾਂ ਮੈਂ ਥੋੜੀ ਜਿਹੀ ਲਾ ਲਈ, ਤੁਹਾਨੂੰ ਦੱਸਣਾ ਭੁੱਲ ਗਈ, ਠੀਕ ਹੈ, ਇੱਥੇ ਰਹਿ ਗਈ ਸੀ ਤੇ ਇਹਨੂੰ ਹਲਕਾ ਹਲਕਾ ਇਹਦੇ ਨਾਲ ਆਪਾਂ ਬਿਊਟੀ ਬਲੈਂਡਰ ਹੈ ਨਾ ਜਿਹੜਾ, ਇਹਦੇ ਨਾਲ ਆਪਾਂ ਟੱਚ ਅਪ ਦਵਾਂਗੇ, ਠੀਕ ਹੈ। ਫਿਰ ਮੈਂ ਲਾਈ ਹੈ ਫਿਟਮੀ ਦੀ ਫਾਊਂਡੇਸ਼ਨ, ਠੀਕ ਹੈ। ਇਹਨੂੰ ਆਪਾਂ ਹਲਕਾ ਹਲਕਾ ਟਾਈਪ ਕਰਨਾ ਇਹਦੇ ਨਾਲ, ਮਤਲਬ ਬਹੁਤ ਜ਼ਿਆਦਾ ਮੈਂ ਕਦੇ ਨਹੀਂ ਲਾਈ ਇਹ, ਜਸਟ ਮੈਂ ਅੱਜ ਮੈਂ ਬੈਠੀ ਬੈਠੀ ਮੇਰਾ ਦਿਲ ਕਰ ਰਿਹਾ ਸੀ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ, ਠੀਕ ਹੈ। ਤੇ ਤੁਸੀਂ ਫੇਸ ਤੇ ਦੇਖ ਸਕਦੇ ਹੋ ਕਿੰਨਾ ਸੋਹਣਾ ਗਲੋ ਆ ਗਿਆ। ਸਾਡੇ ਵਰਗੇ ਤਾਂ ਦੇਸੀ ਨਾਲ ਹੀ ਗਲੋ ਆ ਜਾਂਦਾ, ਕੋਈ ਚੱਕਰ ਨਹੀਂ, ਠੀਕ ਹੈ। ਤੇ ਸਭ ਤੋਂ ਪਹਿਲਾਂ ਆਪਾਂ ਇਹ ਕਰੀਮ ਲਾਈ, ਉਸ ਤੋਂ ਬਾਅਦ ਆਪਾਂ ਨੇ ਫਾਊਂਡੇਸ਼ਨ ਲਾਈ, ਤੇ ਹੁਣ ਆਪਾਂ ਲਾਵਾਂਗੇ ਜੀ ਬਲਸ਼ਰ, ਜੋ ਕਿ ਲਾਸਟ ਤੇ ਹਨਾ, ਸਾਰਾ ਮੇਕਅਪ ਕਰਕੇ ਹਲਕਾ। ਮੈਂ ਕੋਈ ਤੁਹਾਨੂੰ
ਮੇਕਅਪ ਜਿਵੇਂ ਬਹੁਤ ਕੀਤਾ ਨਾ।
ਬਸ ਮਾੜਾ ਮੋਟਾ ਕਰ ਰਹੀ ਹਾਂ ਮੈਂ, ਠੀਕ ਹੈ। ਇਹ ਆਪਾਂ ਨੇ ਇਧਰੋਂ ਨਹੀਂ ਲਾਣਾ ਹੈਗਾ ਕਿਉਂਕਿ ਆਪਣੇ ਕੋਲ ਇੱਕੋ ਹੀ ਬਿਊਟੀ ਬਲੈਂਡਰ ਆ ਤੇ ਆਪਾਂ ਨੇ ਇਸ ਸਾਈਡ ਤੋਂ ਲਾ ਲੈਣਾ। ਸਮਾਨ ਜੇ ਮੇਰੇ ਕੋਲ ਹੁੰਦਾ ਵੀ ਤੇ ਮੇਰਾ ਜੀ ਨਹੀਂ ਕਰਦਾ ਲਾਉਣ ਨੂੰ। ਇਹਨੂੰ ਆਪਾਂ ਨੇ ਹੱਸ ਹੱਸ ਕੇ ਲਾਣਾ, ਹੱਸ ਹੱਸ ਕੇ ਲਾਣਾ ਆਪਾਂ ਨੇ ਇਹਨੂੰ, ਹੱਸ ਹੱਸ ਕੇ।
ਆਪਣੇ ਕੋਲ ਤਾਂ ਸੁੱਖ ਨਾਲ ਹੈ ਹੀ ਨਹੀਂਗਾ।
ਇਹ ਹੱਸ ਹੱਸ ਕੇ ਉਹਨੇ ਬਲਸ਼ ਕਰੇਗਾ ਜੀ।
ਇੱਥੇ ਵੀ ਲਾਓ ਨਾ ਨੱਕ ਤੇ।
ਨੱਕ ਤੇ ਵੀ ਲਾਵਾਂਗੀ, ਪਹਿਲਾਂ ਇੱਥੇ ਤੇ ਲਾ ਲਾਂ। ਤੇ ਦਮਨ ਅੱਜ ਮੇਰੇ ਪਿੱਛੇ ਪਈ ਸਵੇਰ ਦੀ ਕਿ ਮੰਮਾ ਤੁਸੀਂ ਬਿਮਾਰ ਹੋ, ਮੇਰਾ ਨਾ ਕੱਲ ਦਾ ਬੀਪੀ ਬਹੁਤ ਵਧਿਆ ਤੇ ਮੈਨੂੰ ਚੱਕਰ ਬਹੁਤ ਆ ਰਹੇ ਸੀ। ਤੇ ਦਮੂ ਮੈਨੂੰ ਕਹਿੰਦੀ ਕਿ ਮੰਮਾ ਤੁਸੀਂ ਨਾ ਮੇਕਅਪ ਕਰੋ, ਤੇ ਮੈਂ ਕਿਤੇ ਕਹਿੰਦੀ ਵੀਡੀਓ ਦੇਖੀ ਸੀ ਕਿ ਅਗਰ ਤੁਸੀਂ ਬਹੁਤ ਬਿਮਾਰ ਹੋਵੋ ਤੇ ਉੱਠ ਕੇ ਮੇਕਅਪ ਕਰੋ ਤੇ ਤੁਹਾਡਾ ਨਾ ਥੋੜਾ ਜਿਹਾ ਜਿਹੜੀ ਬਿਮਾਰੀ ਹੁੰਦੀ ਅੱਧੀ ਹਟ ਜਾਂਦੀ ਹੈ। ਤੇ ਮੈਂ ਵੀ ਅੱਜ ਕੋਸ਼ਿਸ਼ ਕਰ ਰਹੀ ਹਾਂ ਕਿ ਮੇਰੀ ਬਿਮਾਰੀ ਮੇਰੇ ਤੋਂ ਦੂਰ ਚਲੀ ਜਾਏ। ਤੇ ਲਓ ਜੀ ਆਪਾਂ ਬਲਸ਼ ਲਾ ਲਿਆ ਤੇ ਹਲਕੀ ਸ਼ਾਈਨ ਆ ਗਈ, ਤੁਸੀਂ ਦੇਖ ਸਕਦੇ ਹੋ। ਲਓ ਜੀ ਇਹ ਹੈ ਸਾਡਾ ਮੇਕਅਪ, ਠੀਕ ਹੈ। ਬਾਕੀ ਹੋਰ ਅਸੀਂ ਕੁਛ ਨਹੀਂ ਲਾਉਂਦੇ, ਤੇ ਕਿਸੇ ਦਿਨ ਤੁਹਾਨੂੰ ਦੱਸਾਂਗੇ ਬਹਿ ਕੇ ਕਿ ਆਪਾਂ ਕੀ ਕੀ ਲਾਉਂਦੇ ਆ। ਡੇਲੀ ਰੂਟੀਨ ਵਾਸਤੇ ਤਾਂ ਮੈਂ ਕੁਝ ਨਹੀਂ ਯੂਜ਼ ਕਰਦੀ ਜੀ, ਜਸਟ ਕਰੀਮ ਹੀ ਲਗਾਉਂਦੀ ਹਾਂ ਬਸ ਇਹ, ਹੋਰ ਕਦੇ ਮੈਂ ਕੁਛ ਨਹੀਂ ਲਾਇਆ। ਜਾਂ ਜਿਵੇਂ ਹੁਣ ਬਹੁਤ ਜ਼ਿਆਦਾ ਗਰਮੀ ਹੋਏ ਤੇ ਉਹਦੇ ਲਈ ਮੈਂ ਯੂਜ਼ ਕਰਦੀ ਹਾਂ, ਕਿੱਧਰ ਗਈ ਉਹ ਮੇਰੀ ਸਨਸਕ੍ਰੀਮ, ਉਹ ਮੇਰੀ ਸਨਸਕ੍ਰੀਮ ਉੱਧਰ ਪਈ, ਮੈਂ ਮਾਮਾ ਅਰਥ ਦੀ ਸਨਸਕ੍ਰੀਮ ਯੂਜ਼ ਕਰਦੀ ਹਾਂ, ਠੀਕ ਹੈ ਜੀ। ਤੇ ਹੁਣ ਆ ਗਈ ਜੀ ਆਪਣੀ ਸਭ ਤੋਂ ਲਾਸਟ ਤੇ ਆ ਗਿਆ ਆਪਣਾ ਆਪਣੀ ਲਿਪਸਟਿਕ, ਠੀਕ ਹੈ। ਇਹ ਆਪਾਂ ਨੇ ਲਿਪਸਟਿਕ ਲਾਣੀ, ਦੀ ਸ਼ੇਡ ਬਹੁਤ ਪਿਆਰੀ, ਬਹੁਤ ਹੀ ਪਿਆਰੀ ਹੈ।
ਇਹ ਕਿੱਥੋਂ ਆਈ ਸ਼ੇਡ ਆਪਣੇ ਕੋਲ?
ਹੂੰ।
ਪਿਆਰੀ ਨਾ ਸ਼ੇਡ ਇਹ,
ਪਿਆਰੀ ਨਹੀਂ, ਸੋਹਣੀ ਹੈ। ਪਿਆਰੀ ਤਾਂ ਕਿਊਟ ਹੋ ਗਈ।
ਪਰ ਮੇਰੇ ਫੇਸ ਤੇ ਲਿਪਸਟਿਕ ਜੱਚਦੀ ਨਹੀਂ ਹੈਗੀ, ਤੇ ਮੈਂ ਇਹਦੇ ਉੱਤੇ ਇੱਕ ਹੋਰ ਲਵਾਂਗੀ ਜਿਹੜੀ ਥੋੜ੍ਹੀ ਜਿਹੀ ਡਾਰਕ ਹੋ ਜਾਏਗੀ। ਮੈਂ ਥੋੜ੍ਹੀ ਜਿਹੀ ਡਾਰਕ ਹੀ ਕਲਰ ਲਾਨੀ ਆ, ਮੈਂ ਕਦੇ ਲਾਈਟ ਲਾਈ ਨਹੀਂ ਹੈਗੀ, ਤੇ ਮੈਂ ਡਾਰਕ ਲਾਨੀ। ਉਹ ਮੇਰੀ ਲਿਪਸਟਿਕ ਕਿੱਥੇ ਆ ਜਿਹੜੀ ਸਭ ਤੋਂ ਮੇਰੀ ਫੇਵਰਟ ਲਿਪਸਟਿਕ ਆ, ਉਹ ਕਿੱਥੇ ਆ ਪੁੱਤ?
ਕਿਹੜੀ?
ਦਮਨ ਤੇਰਾ ਆ ਪਿਆ ਉਹ
ਇਹ ਤੇ ਯਾਰ ਖਤਮ ਹੋ ਗਿਆ।
ਆ ਵੀ ਉੱਥੇ ਫਰਿੱਜ 'ਚ ਹੀ ਰੱਖ ਦੇ। ਉਹ ਮੇਰੀ ਲਿਪਸਟਿਕ ਮੇਰੇ ਪਰਸ 'ਚ ਆ ਜਿਹੜੀ ਉਹਦੀ ਲੋਰੀਅਲ ਦੀ, ਉਹ ਮੇਰੀ ਸਭ ਤੋਂ ਪਿਆਰੀ ਲਿਪਸਟਿਕ ਆ, ਦੋ ਦੋ ਦਿਨ ਨਹੀਂ ਲੱਥਦੀ ਉਹ।
ਇਹ ਚੋਣੀ।
ਉਹ ਮੈਨੂੰ ਰਮਨ ਭੈਣ ਨੇ ਦਿੱਤੀ ਸੀ। ਕਿੱਥੇ ਆ ਯਾਰ ਉਹ ਲਿਪਸਟਿਕ? ਦਮਨ ਲੱਭ ਕੇ ਲਿਆ ਮੇਰੀ ਲਿਪਸਟਿਕ ਉਹ।
ਮੈਂ ਕਿੱਥੋਂ ਲੱਭਾਂ ਯਾਰ? ਆਹ ਠੀਕ ਤਾਂ ਲੱਗ ਰਹੀ ਹੈ।
ਹਮ, ਬਿਮਾਰ ਤਾਂ ਮੈਂ ਅੱਗੇ ਹੀ ਆ, ਬਿਮਾਰਾਂ ਵਰਗਾ ਮੂੰਹ ਲੱਗ ਰਿਹਾ ਦੇਖ।
ਬਾਹਲੀ ਲਾਈਟ ਹੈ ਨਾ ਇਹ।
ਹੂੰ, ਲਾਈਟ ਹੈ।
ਆ ਤਾਂ ਨਹੀਂ ਹੈਗੀ।
ਨਹੀਂ ਨਹੀਂ ਨਹੀਂ, ਉਹ ਮੇਰੀ ਦੂਜੀ ਹੈ, ਉਹ ਮੇਰੇ ਹੋਊਗੀ, ਇਹ ਵੀ ਨਹੀਂ ਹੈਗੀ, ਉਹ ਦੂਸਰੀ ਹੈ ਪੁੱਤ। ਇਹਦੇ ਵਿੱਚ ਆਪਾਂ ਨੇ ਸਮਾਨ ਦੇਖੋ ਕੀ ਕੀ ਰੱਖਿਆ ਹੋਇਆ, ਕਦੇ ਲੈਕਮੀ ਦੀ ਹੈ, ਪਤਾ ਨੀ ਕਿਹੜੀਆਂ ਕਿਹੜੀਆਂ ਲਿਪਸਟਿਕਾਂ ਦਾ। ਮੈਂ ਵਿੱਚ ਹੀ ਹੈੱਡਫੋਨ ਵਾੜ ਰੱਖੇ ਨੇ। ਹੈ ਨੇਲ ਪੇਂਟ ਅਸੀਂ ਇਕੱਠੀਆਂ ਕੀਤੀਆਂ ਨੇ ਕਾਫੀ।
ਲਾਲ ਲਿਪਸਟਿਕ ਲਾ ਲਓ ਨਾ।
ਲਾ ਲੈ ਤੂੰ ਲਿਪਸਟਿਕ। ਚਲੋ ਗਾਇਜ਼ ਆਪਾਂ ਮਿਲਦੇ ਹਾਂ, ਮੈਂ ਪਹਿਲਾਂ ਲਿਪਸਟਿਕ ਦਾ ਕਲਰ ਚੇਂਜ ਕਰਦਾ, ਠੀਕ ਹੈ ਜੀ। ਹੋਰ ਸੁਣਾਓ ਜੀ ਕੀ ਹਾਲ ਚਾਲ? ਨਵੇਂ ਵਲੌਗ ਤੁਹਾਡਾ ਸਵਾਗਤ ਆ। ਤੇ ਟਾਈਮ ਆ ਜੀ ਮਾਰਨਿੰਗ ਦਾ, ਦਸ ਵੱਜ ਚੁੱਕੇ ਨੇ। ਤੇ ਤੁਹਾਨੂੰ ਪਤਾ ਹੀ ਹੈ ਕਿ ਅਵਤਾਰ ਅੱਜ ਕੱਲ੍ਹ ਆਫਿਸ ਬਾਰਾਂ ਵਜੇ ਜਾਂਦੇ ਨੇ, ਸਾਢੇ ਬਾਰਾਂ ਵਜੇ ਰਾਤ ਨੂੰ ਸਾਢੇ ਬਾਰਾਂ ਵਜੇ ਤੱਕ ਕੰਮ ਕਰਦੇ ਨੇ, ਤਾਂ ਸਾਢੇ ਬਾਰਾਂ ਆਫਿਸ ਜਾਂਦੇ ਨੇ। ਤੇ ਮੈਂ ਹੁਣ ਚੱਲੀ ਹਾਂ ਆਪਣੇ ਕਾਰੀਗਰਾਂ ਕੋਲ ਕੰਮ ਦੇਖਣ। ਮੈਂ ਕਿਹਾ ਚਲੋ ਘਰੇ ਨੇ ਬਾਰਾਂ ਵਜੇ ਤੱਕ ਤੇ ਆਪਾਂ ਕੰਮ ਕਰ ਲੈਂਦੇ ਹਾਂ। ਤੇ ਜੀ ਮੈਂ ਸੂਟ ਵੇਅਰ ਕੀਤਾ ਹੋਇਆ ਹੈ, ਤੁਸੀਂ ਪੰਜਾਬੀ ਪਹਿਰਾਵੇ ਤੇ ਰੀਲ ਚੈੱਕ ਕਰ ਲਿਓ, ਬਾਸੀ ਫੈਮਿਲੀ ਤੇ ਵੀ ਕਰ ਲਿਓ ਇੰਸਟਾਗ੍ਰਾਮ ਤੇ। ਇੰਸਟਾਗ੍ਰਾਮ ਦੀ ਆਈਡੀ ਹੈਗੀ ਜੀ ਪੰਜਾਬੀ ਪਹਿਰਾਵਾ, ਤੇ ਬਾਸੀ ਫੈਮਿਲੀ ਦੀ ਬਾਸੀ ਫੈਮਿਲੀ ਆਪਣਾ ਇੰਸਟਾਗ੍ਰਾਮ ਪੇਜ ਦਾ ਲਿੰਕ ਜਿਹੜਾ, ਠੀਕ ਹੈ ਜੀ। ਲਓ ਜੀ ਆਪਾਂ ਸੂਟ ਵੇਅਰ ਕੀਤਾ ਜੀ ਲੀਲਨ ਕਾਟਨ ਤੇ, ਤੇ ਇਹਦੇ ਨਾਲ ਮੈਂ ਸਿੰਗਲ ਕਲਰ ਦਾ ਹੀ ਦੁਪੱਟਾ ਰੱਖਿਆ ਤੇ ਸਾਰਾ ਮਸ਼ੀਨ ਵਰਕ ਦਾ ਕੰਮ ਕਰਾਇਆ ਹੋਇਆ ਵਾਈਟ ਕਲਰ ਦਾ। ਇਹ ਤੁਹਾਨੂੰ ਮੈਂ ਪ੍ਰੋਪਰ ਬਾਹਰ ਜਾ ਕੇ ਦਿਖਾਨੀ ਆ। ਜਾਓ, ਗਰਮੀ ਬਹੁਤ ਆ ਬਾਹਰ ਤਾਂ ਨਾ।
ਹੂੰ।
ਤੁਹਾਨੂੰ ਮੈਂ ਦਿਖਾ ਦਾਂ। ਤੁਸੀਂ ਜੇ ਕੋਈ ਮੇਰੀ ਭੈਣ ਸੂਟ ਬਣਵਾਉਣਾ ਚਾਹੁੰਦੀ ਹੋਏ, ਆਪਣਾ ਮੋਬਾਈਲ ਨੰਬਰ ਹੈਗਾ ਜੀ ਨੌਂ ਅੱਠ ਇੱਕ ਚਾਰ ਸੱਤ ਨੌਂ ਜ਼ੀਰੋ ਦੋ ਅੱਠ ਤਿੰਨ। ਉੱਥੇ ਜਾ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਆਰਡਰ ਦੇ ਸਕਦੇ ਹੋ। ਤੇ ਆਪਾਂ ਸੂਟ ਰੈਡੀ ਕੀਤਾ ਜੀ ਲੀਲਨ ਕਾਟਨ ਤੇ। ਇਹ ਫੈਬਰਿਕ ਜਿਹੜਾ ਨਾ, ਇਹ ਤੁਸੀਂ ਸਰਦੀ 'ਚ ਵੀ ਵੇਅਰ ਕਰ ਸਕਦੇ ਹੋ। ਤੇ ਲਾਈਨਿੰਗ ਆਪਾਂ ਨੀਚੇ ਲਗਵਾਈ ਹੈ ਤੇ ਸਾਰਾ ਮਸ਼ੀਨ ਵਰਕ ਦਾ ਕੰਮ ਹੋਇਆ ਹੋਇਆ। ਕੰਮ ਦੇਖ ਸਕਦੇ ਹੋ ਤੁਸੀਂ, ਮੈਂ ਵਾਈਟ ਕਲਰ ਦਾ ਕਰਵਾਇਆ।
ਬਾਕੀ ਡਿਜ਼ਾਈਨ ਤੁਸੀਂ ਤੁਹਾਨੂੰ ਕਿਵੇਂ ਲੱਗਿਆ ਇਹ ਜ਼ਰੂਰ ਦੱਸਿਓ। ਤੇ ਨਾਲ ਹੀ ਮੈਂ ਬਾਟਮ ਤੇ ਵੀ ਸੇਮ ਹੀ ਕਰਵਾਇਆ। ਬਾਟਮ ਤੇ ਹਲਕੀ ਬੂਟੀ ਦਿੱਤੀ ਹੋਈ ਹੈ, ਘੇਰਾ ਚਾਕ, ਇੱਧਰ ਆਪਣਾ ਨੈਕ ਬਣਿਆ ਹੋਇਆ, ਤੇ ਇੱਧਰ ਆਪਾਂ ਸੇਮ ਹੀ ਬਾਹਾਂ ਤੇ ਕਰਵਾਇਆ ਤੇ ਬੈਕ ਸਾਈਡ ਵੀ ਕਰਵਾਇਆ ਨੈਕ ਤੇ। ਦੇਖੋ, ਇਹ ਤੁਸੀਂ ਚੀਜ਼ ਮਿਸ ਵੀ ਕਰ ਸਕਦੇ ਹੋ। ਅਗਰ ਤੁਸੀਂ ਨਹੀਂ ਕਰਵਾਉਣਾ ਤਾਂ ਬੈਕ ਤੇ ਨਾ ਕਰਵਾਇਓ, ਤੁਸੀਂ ਜਸਟ ਫਰੰਟ ਕਰਵਾਉਣਾ ਫਰੰਟ ਕਰਾ ਸਕਦੇ ਹੋ। ਇਹਦੀ ਪ੍ਰੋਪਰ ਜੋ ਨੌਲੇਜ ਹੈ ਉਹ ਤੁਸੀਂ ਪੰਜਾਬੀ ਪਹਿਰਾਵੇ ਤੇ ਚੈੱਕ ਕਰ ਲਿਓ, ਠੀਕ ਹੈ ਜੀ। ਚਲੋ ਜੀ, ਕਲਰ ਤੁਸੀਂ ਐਨੀ ਕਲਰ ਤੇ ਬਣਵਾ ਸਕਦੇ ਹੋ, ਇਹ ਕਲਰ ਤੇ ਬਣਵਾਉਣਾ ਇਹ ਕਲਰ ਤੇ ਬਣਵਾ ਸਕਦੇ ਹੋ। ਇਹ ਫੈਬਰਿਕ ਬਹੁਤ ਵਧੀਆ ਜੀ, ਠੀਕ ਹੈ ਜੀ। ਦਮਨ ਨਹੀਂ ਬਹੁਤ। ਅੱਜ ਤੁਹਾਨੂੰ ਬਹੁਤ ਹੀ ਵਧੀਆ ਚੀਜ਼ ਅਸੀਂ ਦਿਖਾਉਣ ਜਾ ਰਹੇ ਹਾਂ, ਜੋ ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ।
ਮਮਾ ਨਹੀਂ।
ਮੈਂ ਪੱਖੇ ਦੀ ਸਪੀਡ ਘੱਟ ਕਰ ਲਾਂ। ਤੁਸੀਂ ਇਹ ਪਹਿਚਾਣ ਕੇ ਦੱਸਿਓ ਕਿ ਇਹ ਕੌਣ ਹੈ। ਪਹਿਚਾਣ ਲਓ ਸਾਰੇ ਭੈਣ ਭਰਾ, ਇਹਨੂੰ ਪਛਾਣੋ ਤੇ ਫਿਰ ਦੱਸੋ ਕਿ ਇਹ ਕੌਣ ਹੈ, ਠੀਕ ਹੈ। ਤੇ ਚਲੋ ਗਾਇਜ਼, ਹੁਣ ਅਸੀਂ ਮੇਕਅਪ ਹੋ ਗਿਆ, ਤੁਸੀਂ ਮੇਰਾ ਦੇਖਿਆ ਵਲੌਗ ਦੇ ਵਿੱਚ ਹੈ ਨਾ। ਲਿਪਸਟਿਕ ਦਾ ਕਲਰ ਮੈਂ ਹਲਕਾ ਚੇਂਜ ਕਰ ਲਿਆ ਤੇ ਬਾਕੀ ਤੁਸੀਂ ਦੱਸਿਓ ਕਿਵੇਂ ਲੱਗਿਆ। ਤੇ ਹੁਣ ਲੱਗਿਆ ਜੀ ਅਸੀਂ ਆਪਣੇ ਸੂਟਾਂ ਦੀ ਵੀਡੀਓ ਸ਼ੂਟ ਕਰਨ, ਤੇ ਵੀਡੀਓ ਸ਼ੂਟ ਦੀ ਤਿਆਰੀ ਚੱਲ ਰਹੀ ਹੈ, ਠੀਕ ਹੈ। ਇਹਨਾਂ ਦੀ ਆਪਾਂ ਕੱਲ ਬਰਬਰੀ ਵਾਲਿਆਂ ਦੀ ਵੀਡੀਓ ਪਾਈ ਸੀ ਜੀ। ਇਹ ਸਿਰਫ ਆਪਣੇ ਕੋਲ ਤਿੰਨ ਹੀ ਸੂਟ ਰਹਿ ਗਏ ਨੇ ਤੇ ਤੁਸੀਂ ਜਲਦੀ ਜਲਦੀ ਆਪਣਾ ਆਰਡਰ ਦੇ ਦਿਓ, ਠੀਕ ਹੈ ਜੀ। ਇਹ ਬਰਬਰੀ ਦੇ ਦੁਪੱਟਿਆਂ ਨਾਲ ਪਾਈ ਸੀ ਤੇ ਅੱਜ ਜਿਹੜੀ ਵੀਡੀਓ ਅਸੀਂ ਲੈ ਕੇ ਆਵਾਂਗੇ ਉਹ ਵੀ ਅਸੀਂ ਬਰਬਰੀ ਦੀ ਲੈ ਕੇ ਆਵਾਂਗੇ, ਉਹ ਵਿਦਆਊਟ ਦੁਪੱਟੇ ਲੈ ਕੇ ਆਵਾਂਗੇ। ਉਹ ਤੁਸੀਂ ਪੰਜਾਬੀ ਪਹਿਰਾਵੇ ਤੇ ਚੈੱਕ ਕਰ ਲਿਓ। ਤੇ ਇੱਕ ਤੁਹਾਨੂੰ ਮੈਂ ਹੋਰ ਦਿਖਾ ਦਾਂ, ਕਾਫੀ ਟ੍ਰੈਂਡਿੰਗ ਤੇ ਚੱਲ ਰਿਹਾ ਜੀ ਸਾਡਾ ਇਹ ਡਿਜ਼ਾਈਨ ਤੇ ਬੁੱਕ ਹੋ ਚੁੱਕੇ ਨੇ ਆਪਣੇ ਸਟੇਟਸ ਤੇ ਹੀ ਇਹ ਸੂਟ। ਇਹਨਾਂ ਦੀ ਹਜੇ ਅਸੀਂ ਵੀਡੀਓ ਨਹੀਂ ਪਾਈ। ਲਓ ਜੀ, ਚੈੱਕ ਕਰੋ। ਓਹੋ, ਇਹ ਤਾਂ ਦੁਪੱਟਾ ਹੀ ਹੈ, ਸੂਟ ਕਿੱਥੇ ਦਾ? ਅੱਛਾ, ਉਹ ਸਿਲਾਈ ਨੂੰ ਚਲਾ ਗਿਆ ਹਨਾ। ਨਹੀਂ, ਇੱਥੇ ਪਿਆ, ਇੱਕ ਪਿਆ ਹੋਇਆ, ਮੈਂ ਤੁਹਾਨੂੰ ਉਹ ਦਿਖਾਨੀ ਆ, ਠੀਕ ਹੈ। ਇਹ ਸਟਾਕ ਆ ਗਿਆ ਸੀ ਆਪਣੇ ਕੋਲ, ਪਰ ਆ ਕੇ ਖਤਮ ਹੋ ਚੁੱਕਿਆ। ਲਓ ਜੀ, ਇਹ ਆਇਆ ਸੀ ਜਾਰਜਟ ਦੇ ਉੱਪਰ, ਬਹੁਤ ਸੋਹਣਾ ਜਾਰਜਟ ਮਿਕਸ ਹੈ, ਬਹੁਤ ਪਿਆਰਾ ਫੈਬਰਿਕ ਹੈ। ਡਿਜ਼ਾਈਨ ਜਿਹੜੀ ਮੈਂ ਤੁਹਾਨੂੰ ਫੋਟੋ ਚੈੱਕ ਕਰਵਾ ਦਿੰਨੀ ਆ। ਇਹਦੇ 'ਚ ਆਪਣੇ ਕੋਲ ਸਿਰਫ ਬਲੈਕ ਤੇ ਆਫ ਵਾਈਟ ਕਲਰ ਆਇਆ ਸੀ। ਲਓ ਜੀ, ਆਹ ਇਹਦੀ ਪਿਕ ਦੇਖ ਲਈ ਤੁਸੀਂ, ਕਾਫੀ ਟ੍ਰੈਂਡਿੰਗ ਚ ਹੈ ਡਿਜ਼ਾਈਨ ਤੇ ਇਹ ਸੂਟ ਆਪਣੇ ਕੋਲ ਪਹੁੰਚ ਚੁੱਕਿਆ। ਇਹ ਆਫ ਵਾਈਟ ਕਰੀਮ ਕਲਰ ਆ, ਸ਼ਰਟ ਇਹ ਰਹੇਗੀ ਤੇ ਬਾਟਮ ਇਹ ਰਹੇਗੀ। ਡਿਜ਼ਾਈਨ ਤੁਹਾਨੂੰ ਮੈਂ ਪਿਕ ਚੈੱਕ ਕਰਵਾਤੀ ਤੇ ਇਹ ਜਿਹੜਾ ਇਹ ਦੁਪੱਟਾ ਰਹੇਗਾ। ਲਓ ਜੀ, ਇਹ ਸੂਟ ਸਟਿਚਿੰਗ ਨੂੰ ਜਾਣੇ ਨੇ, ਆਪਾਂ ਨੇ ਕੱਢ ਕੇ ਰੱਖੇ ਨੇ। ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਿੰਦੀ ਹਾਂ ਵਲੌਗ 'ਚ। ਵੈਸੇ ਮੈਂ ਇਹ ਵੀਡੀਓ 'ਚ ਨਹੀਂ ਦਿਖਾਏ, ਇਹ ਜਸਟ ਆਪਣੇ ਸਟੇਟਸ ਤੇ ਹੀ ਸੇਲ ਹੋਏ ਨੇ ਤੇ ਇਹ ਸਟਾਕ ਦੁਬਾਰਾ ਆਇਆ ਵੀ ਨਹੀਂ ਹੈਗਾ ਆਪਣੇ ਕੋਲ, ਤੇ ਤਾਂ ਹੀ ਆਪਾਂ ਵੀਡੀਓ ਨਹੀਂ ਸ਼ੂਟ ਕੀਤੀ, ਕਿਉਂਕਿ ਫਿਰ ਆਪਣਾ ਸਟਾਕ ਆਉਣ ਨੂੰ ਪਤਾ ਨਹੀਂ ਕਿੰਨਾ ਟਾਈਮ ਲੱਗੇ। ਜਦੋਂ ਆਏਗਾ ਫਿਰ ਤੁਹਾਡੇ ਨਾਲ ਜ਼ਰੂਰ ਸ਼ੂਟ ਕਰਾਂਗੇ, ਸ਼ੇਅਰ ਕਰਾਂਗੇ, ਸ਼ੂਟ ਕਰਾਂਗੇ। ਚਲੋ ਜੀ, ਹੁਣ ਅਸੀਂ ਕਰਨ ਲੱਗੇ ਹਾਂ ਵੀਡੀਓ ਸ਼ੂਟ। ਬਰਬਰੀ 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 ਸਾਡੇ ਕੋਲ ਬਹੁਤ ਵਧੀਆ ਬਰਬਰੀ ਆਈ ਸੀ ਜੀ, ਪਿਓਰ ਦੀ ਬਰਬਰੀ ਕੱਲ ਮੈਂ ਦਿਖਾਈ ਸੀ।
ਤੇ ਅੱਜ ਵੀ ਤੁਹਾਨੂੰ ਦਿਖਾਵਾਂਗੇ। ਇਹ ਵੀ ਸੂਟ ਆਪਣਾ ਕੱਲ ਬੁੱਕ ਹੋ ਚੁੱਕਿਆ ਜੀ ਬਰਬਰੀ ਦਾ, ਠੀਕ ਹੈ। ਤੇ ਇਹ ਸਾਡੇ ਯੂ ਐਸ ਏ ਵਾਲੇ ਭੈਣ ਨੇ, ਇਹਨਾਂ ਦੀ ਵੀਡੀਓ ਆਪਾਂ ਪੰਜਾਬੀ ਪਹਿਰਾਵੇ ਚੈਨਲ ਤੇ ਪਾਵਾਂਗੇ। ਜਿਨ੍ਹਾਂ ਨੇ ਸਾਡਾ ਪੰਜਾਬੀ ਪਹਿਰਾਵਾ ਚੈਨਲ ਨਹੀਂ ਕੀਤਾ ਸਬਸਕ੍ਰਾਈਬ, ਉਹ ਕਰ ਲਿਓ। ਤੇ ਅੱਜ ਮੈਂ ਤੁਹਾਨੂੰ ਇਹਦੇ ਨਾਲ ਦਾ ਤੇ ਇਹੀ ਫੈਬਰਿਕ ਦਿਖਾਵਾਂਗੀ ਸੇਮ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਪਹਿਲਾਂ ਦਿਖਾ ਦਾਂ। ਲਓ ਜੀ, ਇਹ ਵੀ ਪਿਓਰ ਬਰਬਰੀ ਸ਼ਰਟ ਰਹੇਗੀ। ਇਹ ਸਾਡੇ ਯੂ ਐਸ ਏ ਵਾਲੇ ਭੈਣ ਨੇ, ਉਹਨਾਂ ਦਾ ਸੂਟ ਜਾਣਾ ਸਿਲਾਈ ਹੋ ਕੇ। ਉਹਨਾਂ ਦੇ ਕਾਫੀ ਸੂਟ ਨੇ, ਸਾਰੇ ਸਿਲਾਈ ਹੋ ਚੁੱਕੇ ਨੇ, ਸਿਰਫ ਮੈਨੂੰ ਲੱਗਦਾ ਇੱਕ ਅੱਧਾ ਹੀ ਰਹਿ ਗਿਆ। ਚਲੋ ਜੀ, ਇਹੀ ਫੈਬਰਿਕ ਅੱਜ ਮੈਂ ਤੁਹਾਨੂੰ ਪੰਜਾਬੀ ਪਹਿਰਾਵੇ ਤੇ ਜਾ ਕੇ ਚੈੱਕ ਕਰ ਲਿਓ, ਉੱਥੇ ਦਿਖਾਉਣ ਜਾ ਰਹੀ ਹਾਂ। ਪਿਓਰ ਬਰਬਰੀ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਲੱਗ ਰਿਹਾ। ਤੇ ਪਹਿਰਾਵੇ ਤੇ ਸੂਟ ਦਿਖਾਵਾਂਗੇ ਜੀ, ਉਹ ਵਿਦਆਊਟ ਦੁਪੱਟਾ ਦਿਖਾਵਾਂਗੇ ਸੇਮ ਇਹਦੇ ਨਾਲ ਦੇ, ਠੀਕ ਹੈ। ਜਿਹੜੀਆਂ ਭੈਣਾਂ ਨੇ ਸਾਡੀਆਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਸਾਡਾ ਪੰਜਾਬੀ ਪਹਿਰਾਵਾ, ਜ਼ਰੂਰ ਕਰ ਲਿਓ। ਉੱਥੇ ਤੁਹਾਨੂੰ ਘੈਂਟ ਘੈਂਟ ਸੂਟਾਂ ਦੀਆਂ ਵੀਡੀਓ ਦਿਖਣਗੀਆਂ। ਇੱਕ ਇਹਨਾਂ ਦਾ ਇਹ ਸੂਟ ਹੈ, ਇਹ ਵੀ ਬਹੁਤ ਸੋਹਣਾ ਰੈਡੀ ਹੋਇਆ। ਇਹ ਵੀ ਤੁਸੀਂ ਪੰਜਾਬੀ ਪਹਿਰਾਵੇ ਤੇ ਜਾ ਕੇ ਚੈੱਕ ਕਰ ਲਿਓ, ਠੀਕ ਹੈ। ਇਹ ਵੀ ਆਪਾਂ ਨੇ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ, ਤੁਹਾਨੂੰ ਪ੍ਰੋਪਰ ਵੀਡੀਓ ਉੱਥੇ ਮਿਲ ਜੇਗੀ ਇਹਨਾਂ ਦੀ, ਕਿਉਂਕਿ ਭੈਣਾਂ ਸਾਨੂੰ ਨਾ ਪੁੱਛਦੀਆਂ ਹੁੰਦੀਆਂ ਨੇ ਕਿ ਦੀਦੀ ਤੁਸੀਂ ਸੂਟ ਕਿਵੇਂ ਸਟਿਚ ਕਰਦੇ ਹੋ, ਸਾਡੇ ਨਾਲ ਵੀਡੀਓ ਸ਼ੇਅਰ ਕਰਿਆ ਕਰੋ। ਤੇ ਇਹ ਵੀ ਇੱਕ ਇਹਨਾਂ ਦਾ ਸੂਟ ਹੈ, ਠੀਕ ਹੈ ਜੀ। ਬਾਕੀ ਇਹਨਾਂ ਦੇ ਸੂਟ ਉੱਧਰ ਪਏ ਨੇ, ਇਹ ਸਾਰੇ ਸਟਿਚ ਹੋ ਕੇ ਜਾਣੇ ਨੇ। ਹੁਣ ਇਹ ਵੀ ਇਹਨਾਂ ਦਾ ਸੂਟ ਹੈ ਸੱਚ, ਇਹ ਵੀ ਆਪਾਂ ਨੇ ਬਹੁਤ ਸੋਹਣਾ ਰੈਡੀ ਕੀਤਾ ਜੀ। ਜਿਹੜਾ ਕੱਲ ਮੈਂ ਫੈਬਰਿਕ ਵੇਅਰ ਕੀਤਾ ਸੀ ਨਾ ਲੀਲਨ ਕਾਟਨ, ਇਹ ਲੀਲਨ ਫੈਬਰਿਕ ਹੈ ਇਹ। ਤੇ ਇਹਦੇ ਨਾਲ ਆਪਾਂ ਪਿਓਰ ਕਮਲ ਚਣਾਉਣ ਦਾ ਦੁਪੱਟਾ ਰੱਖਿਆ ਤੇ ਰੈੱਡ ਕਲਰ ਦਾ, ਤੇ ਇਹਦਾ ਵਰਕ ਚੈੱਕ ਕਰੋ। ਲਓ ਜੀ, ਦੇਖੋ ਕਿੰਨਾ ਪਿਆਰਾ ਸੂਟ ਬਣਿਆ ਹੋਇਆ। ਤੇ ਇਹਨੂੰ ਆਪਾਂ ਜਿਹੜਾ ਰੈਡੀ ਕੀਤਾ ਜੀ, ਪ੍ਰੋਪਰ ਫਿਨਿਸ਼ਿੰਗ ਪੱਟੀ ਨਾਲ ਰੈਡੀ ਕੀਤਾ, ਫਿਨਿਸ਼ਿੰਗ ਪੱਟੀ ਨਾਲ। ਇਹਦੀ ਵੀਡੀਓ ਵੀ ਤੁਹਾਨੂੰ ਉੱਥੇ ਮਿਲ ਜੇਗੀ ਜੀ ਪੰਜਾਬੀ ਪਹਿਰਾਵੇ ਤੇ ਇੰਸਟਾਗ੍ਰਾਮ ਤੇ, ਉੱਥੇ ਤੁਸੀਂ ਚੈੱਕ ਕਰ ਲਿਓ। ਬਾਹਾਂ ਤੇ ਵੀ ਵਰਕ ਕੀਤਾ ਹੋਇਆ, ਬਾਕੀ ਤੁਹਾਨੂੰ ਸਾਰੀ ਨੌਲੇਜ ਆਪਾਂ ਉੱਥੇ ਦੇ ਦਾਂਗੇ, ਠੀਕ ਹੈ ਜੀ। ਬਾਟਮ ਤੇ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਕੀਤਾ ਹੋਇਆ ਤੇ ਨਾਲ ਪਿਓਰ ਕਮਲ ਚਨੌਨ ਦਾ ਰੈੱਡ ਦੁਪੱਟਾ ਰੱਖਿਆ ਜੀ। ਇਹ ਸਾਰੇ ਸੂਟ ਨਾ ਮੈਂ ਕੱਢ ਕੱਢ ਕੇ ਰੱਖ ਰਹੀ ਸੀ, ਇੱਕ ਪਾਸੇ ਲਾ ਰਹੀ ਮੈਂ, ਸਗੋਂ ਕਾਫੀ ਕੰਮ ਕਰਨ ਵਾਲਾ ਪਿਆ ਪੈਂਡਿੰਗ ਮੇਰਾ, ਬਿੱਲ ਬੁੱਲ ਬਣਾਉਣੇ ਨੇ। ਤੇ ਕੱਲ੍ਹ ਦਾ ਮੇਰਾ ਸਰਵਾਈਕਲ ਕਰਕੇ ਨਾ ਜੀ ਨਹੀਂ ਕੀਤਾ ਕੁਛ ਵੀ ਕਰਨ ਨੂੰ, ਤੇ ਕੋਸ਼ਿਸ਼ ਹੈ ਅੱਜ ਸਾਰਾ ਕੰਮ ਨਿਬੇੜ ਦਾਂਗੇ। ਤੇ ਬਾਕੀ ਜੀ ਚਲੋ ਤੁਸੀਂ ਪਹੁੰਚੋ ਪੰਜਾਬੀ ਪਹਿਰਾਵੇ ਤੇ, ਆਪਾਂ ਮਿਲਦੇ ਹਾਂ ਤੁਹਾਨੂੰ ਉੱਥੇ, ਠੀਕ ਹੈ ਜੀ। ਬੜਾ ਵੀਡੀਓ ਦਾ ਸੈਟਅਪ ਸਾਨੂੰ ਤਿਆਰ ਕਰਨਾ ਪੈਂਦਾ। ਤੇ ਦਮਨ ਉਹ ਵੀ ਲਿਆਓ ਪੁੱਤ ਸੂਟ। ਕੁਛ ਆਪਾਂ ਦਿਖਾਵਾਂਗੇ ਗਲਾਸ ਔਰਗੈਂਜਾ ਦੇ, ਕੁਛ ਆਪਾਂ ਦਿਖਾਵਾਂਗੇ ਜੀ ਬਰਬਰੀ ਦੇ। ਤੇ ਮੈਂ ਟੇਬਲ ਕਰੀ ਇੱਧਰ, ਦੇਖੋ ਇੰਨੀ ਜਦੋਜਹਿਦ ਕਰਨੀ ਪੈਂਦੀ ਸਾਨੂੰ। ਨਿੱਕੀ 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 ਥੱਲੇ ਚੱਲੇ ਗਈ।
ਉਹ ਥਾਣ ਵੀ ਫੜ ਲਿਓ ਪੁੱਤ, ਜਿਹੜਾ ਆਏ ਹਨ, ਜਿਹੜੇ ਆਏ ਹਨ ਦੁਬਾਰਾ, ਉਹ ਵੀ ਚੱਕ ਲਿਓ। ਲਓ ਜੀ, ਮੇਰਾ ਦਮਨ ਹੈਲਪ ਕਰ ਰਿਹਾ। ਦਮਨ ਸਾਡਾ ਥਾਣ ਲਿਆ ਲਿਆ ਕੇ ਰੱਖ ਰਿਹਾ ਇੱਧਰ, ਕਿਉਂਕਿ ਇਹ ਸਟਾਕ ਦੁਬਾਰਾ ਆਇਆ, ਅੱਜ ਆਪਾਂ ਵੀਡੀਓ 'ਚ ਦਿਖਾ ਦਿੰਦੇ ਹਾਂ। ਤੇ ਇੱਧਰ ਆਪਣੇ ਕੋਲ ਗਲਾਸ ਔਰਗੈਂਜਾ ਦਾ ਫੈਬਰਿਕ ਵੀ ਹੈ ਤੇ ਉਹ ਵੀ ਤੁਹਾਨੂੰ ਵੀਡੀਓ ਸ਼ੇਅਰ ਕਰ ਦਿੰਦੇ ਹਾਂ। ਤੁਸੀਂ ਪੰਜਾਬੀ ਪਹਿਰਾਵੇ ਤੇ ਪਹੁੰਚੋ, ਉੱਥੇ ਜਾ ਕੇ ਦੇਖੋ ਜੀ ਵੀਡੀਓ। ਤੇ ਇਹਨਾਂ ਸਾਰਾ ਸੂਟਾਂ ਦਾ ਪ੍ਰਾਈਸ ਆਪਾਂ ਉੱਥੇ ਮੈਂਸ਼ਨ ਕਰਾਂਗੇ, ਤੁਸੀਂ ਉੱਥੇ ਚੈੱਕ ਕਰ ਲਿਓ, ਠੀਕ ਹੈ ਜੀ। ਲਿਆਓ ਦਮਨ, ਲਿਆਓ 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 ਲਿਆਓ, ਲਾਈਨ ਵਾਈਜ਼ ਹੀ ਰੱਖਿਓ, ਠੀਕ ਹੈ।
ਹੂੰ।
ਲਓ ਗਾਇਜ਼, ਅੱਜ ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਮੇਰਾ ਬਹੁਤ ਜ਼ਿਆਦਾ ਬੁਰਾ ਹਾਲ ਸੀ ਸਰਵਾਈਕਲ ਦਾ, ਤੇ ਅੱਜ ਮੇਰੇ ਪੁੱਤ ਨੇ ਸਾਰੇ ਦੇਖੋ ਕੱਪੜੇ ਹੀ ਕੱਪੜੇ, ਕੱਪੜੇ ਹੀ ਕੱਪੜੇ, ਕੱਪੜੇ ਹੀ ਕੱਪੜੇ ਧੋਤੇ ਤੇ ਆਪ ਵਿਚਾਰਾ ਹਜੇ ਨਹਾਤਾ ਨਹਾਤਾ ਨਹੀਂ ਹੈਗਾ, ਕਿਉਂਕਿ ਮੌਸਮ ਐਵੇਂ ਦਾ ਹੋਇਆ ਪਿਆ, ਬੱਦਲ ਜਿਹਾ। ਕਹਿੰਦੀ ਮੰਮਾ ਪਹਿਲਾਂ ਮੈਂ ਕੱਪੜੇ ਧੋ ਲਾਂ, ਫਿਰ ਨਹਾਵਾਂਗੀ। ਤੇ ਮੈਂ ਆਪਣਾ ਮਾੜਾ ਮੋਟਾ ਮੇਕਅਪ ਸ਼ੇਕਅਪ ਤੁਸੀਂ ਮੇਰਾ ਦੇਖਿਆ ਹੀ, ਕਰ ਲਿਆ ਸੀ, ਕਰਕੇ ਮੈਂ ਫਿਰ ਲੰਮੇ ਪੈ ਗਈ। ਤੇ ਹੁਣ ਅਸੀਂ ਮਾਵਾਂ ਧੀਆਂ ਬਾਹਰ ਬੈਠੀਆਂ ਸੀ ਤੇ ਹੁਣ ਟਾਈਮ ਸੀ ਸ਼ਾਮ ਦਾ, ਤੇ ਕੱਪੜੇ ਕੁੱਪੜੇ ਦਮਨ ਨੇ ਸਾਰੇ ਵਿਚਾਰੀ ਨੇ ਧੋਤੇ, ਸਾਰੀਆਂ ਸਫਾਈਆਂ ਕਰਤੀਆਂ, ਸਾਰਾ ਕੁਝ। ਮੈਨੂੰ ਕਹਿੰਦੀ ਮੰਮਾ ਤੁਸੀਂ ਬਾਹਰ ਬੈਠੋ, ਤੇ ਬਾਹਰ ਬਹਿ ਕੇ ਅਸੀਂ ਦੋਨਾਂ ਨੇ ਨਾਲੇ ਤਾਂ ਪੀਤੀ ਚਾਹ, ਹਨਾ, ਚਾਹ ਪੀਤੀ, ਵੀਡੀਓ ਸ਼ੂਟ ਕਰ ਲਈ ਸੀ ਸੂਟਾਂ ਦੀ। ਵੀਡੀਓ ਸ਼ੂਟ ਕਰਕੇ ਤੇ ਚਾਹ ਚੂ ਪੀ ਲਈ ਆਪਾਂ ਨੇ। ਚਾਹ ਪੀ ਕੇ ਤੇ ਹੁਣ ਸ਼ਾਮੀ ਬਾਹਰ ਬੈਠੇ ਹਾਂ। ਸਬਜ਼ੀ ਆਪਾਂ ਨੇ ਬਣਾਤੀ ਸੀ, ਦਮਨ ਨੇ ਵਿਚਾਰੀ ਨੇ ਸਾਰਾ ਕੰਮ ਕਰਤਾ, ਬਸ ਹੁਣ ਫੁਲਕੇ ਲਾਣੇ ਉਹ ਦਮਨ ਨੇ ਲਾਣੇ ਨੇ। ਅੱਜ ਦਮਨ ਕਹਿੰਦੀ ਮੰਮਾ ਮੈਂ ਫੁਲਕੇ ਲਾ ਕੇ ਨਹਾਉਂਗੀ। ਲੇਟ ਹੋ ਜਾਣਾ ਪੁੱਤ ਤੂੰ ਬਹੁਤ ਜ਼ਿਆਦਾ।
ਕੋਈ ਨਾ।
ਕੋਈ ਗੱਲ ਨਹੀਂ।
ਸਰ, ਛੁੱਟੀ ਦਾ ਮਤਲਬ ਕੀ ਹੁੰਦਾ ਹੈ? ਥੋੜਾ ਨਾ ਸਵੇਰੇ ਹੀ ਨਹਾ ਕੇ ਬਹਿ ਜਾਓ।
ਹਾਂ, ਲਓ ਦਮਨ ਹੋਰਾਂ ਨੂੰ ਛੁੱਟੀਆਂ ਨੇ, ਤੁਹਾਨੂੰ ਪਤਾ ਪੰਦਰਾਂ ਅਗਸਤ ਕਰਕੇ ਨਾ ਕਾਫੀ ਛੁੱਟੀਆਂ ਸੀ ਇਹਨਾਂ ਨੂੰ, ਤਿੰਨ ਹਨਾ।
ਸਕੂਲ ਵੀ ਤਾਂ ਨਹਾ ਕੇ ਜਾਂਦੇ ਹਾਂ ਸਵੇਰੇ ਸਵੇਰੇ।
ਤੇ ਦਮਨ ਕਹਿੰਦੀ ਛੁੱਟੀ ਦਾ ਮਤਲਬ ਇਹ ਹੁੰਦਾ ਨਹਾਉਣਾ ਨਹੀਂ ਹੈਗਾ।
ਇਸ ਤੋਂ ਬਾਅਦ ਛੁੱਟੀ ਫਿਰ ਤੋਂ ਆ ਰਹੀ ਹੈ।
ਕਦੋਂ?
ਵੀਹ ਨੂੰ।
ਵੀਹ ਨੂੰ ਕਾਹਦੀ ਛੁੱਟੀ?
ਪਤਾ ਨਹੀਂ ਕਾਹਦੀ ਛੁੱਟੀ, ਬਟ ਛੁੱਟੀ ਹੈ।
ਛੁੱਟੀ ਹੈ। ਤੇ ਚਲੋ ਜੀ, ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ thank you ਜਿਹੜੀਆਂ ਭੈਣਾਂ ਸਾਨੂੰ ਸਪੈਸ਼ਲ ਕਮੈਂਟ ਕਰਦੀਆਂ। ਇੱਕ ਭੈਣ ਸਾਡੀ, ਕੀ ਨਾਂ, ਗਾਗੇ ਤੋਂ ਕਮੈਂਟ ਉਹਨਾਂ ਦਾ, ਗਾਗਾ, ਲਹਿਰੇ ਗਾਗੇ ਦੇ ਕੋਲ ਜਿਹੜਾ ਗਾਗਾ ਨਾ, ਦੇਖੀ ਮੈਂ ਉਹਨਾਂ ਦਾ ਨਾਂ ਭੁੱਲ ਗਈ ਹਾਂ, ਸੌਰੀ। ਇੱਕ ਮਿੰਟ ਤੁਸੀਂ ਹੋਲਡ ਰੱਖੋ, ਮੈਂ ਹੁਣੇ ਤੁਹਾਨੂੰ ਹੋਲਡ ਨਹੀਂ ਰੱਖਣਾ, ਤੁਸੀਂ ਵਲੌਗ 'ਚ ਬਣੇ ਰਹੋ, ਓਨਾ ਚਿਰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੈਨੂੰ ਲੱਗਦਾ ਸੋਨੀ ਗਾਗਾ ਸ਼ਾਇਦ ਉਹਨਾਂ ਦਾ ਨਾਂ ਹੀ, ਸੋਨੀ ਲਿਖਦੇ ਹੁੰਦੇ ਹਨ। ਇੱਕ ਮਿੰਟ ਮੈਂ ਹੁਣੇ ਦੱਸਦੀ ਹਾਂ ਤੁਹਾਨੂੰ। ਤੇ ਉਹਨਾਂ ਦੇ ਬਹੁਤ ਸੋਹਣੇ ਕਮੈਂਟ ਆਉਂਦੇ ਨੇ ਤੇ ਬਹੁਤ ਵਧੀਆ ਲੱਗਦਾ ਜਦੋਂ ਸਾਡੀਆਂ ਭੈਣਾਂ ਦੇ ਕਮੈਂਟ ਆਉਂਦੇ ਨੇ, ਹਨਾ। ਇੱਕ ਮਿੰਟ ਮੈਂ ਹੁਣੇ ਦੱਸਦੀ ਹਾਂ ਤੁਹਾਨੂੰ ਹੁਣੇ। ਉਹਨਾਂ ਦਾ ਤਿੰਨ ਚਾਰ ਵਾਰੀ ਕਮੈਂਟ ਆਇਆ ਤੇ ਮੈਨੂੰ ਬੜਾ ਵਧੀਆ ਲੱਗਿਆ। ਸਾਰਿਆਂ ਦੇ ਹੀ ਆਉਂਦੇ ਨੇ ਸਾਡੀਆਂ ਭੈਣਾਂ ਦੇ, ਤੇ ਉਹ ਮੈਨੂੰ ਲੱਗਦਾ ਸਾਡੇ ਨਾਲ ਨਵੇਂ ਜੁੜੇ ਨੇ। ਉਹ ਹੋ ਹੋ ਕਿੱਧਰ ਗਿਆ? ਮੈਂ ਦੂਜੇ ਫੋਨ ਤੇ ਪੜ੍ਹ ਕੇ ਤੁਹਾਨੂੰ ਦੱਸਦੀ ਹਾਂ, ਇੱਕ ਮਿੰਟ।
ਗਾਗਾ ਸਰਚ ਮਾਰ ਲਿਓ ਨਾ। ਗਾਗਾ ਸਰਚ ਕੀ ਮਾਰਨਾ, ਆਏ ਸੀ ਉਦੋਂ ਕਮੈਂਟ ਕਾਫੀ ਉਹਨਾਂ ਦੇ, ਤੇ ਮੈਂ ਸੋਚ ਵੀ ਰਹੀ ਸੀ ਮੈਂ। ਹਾਂ ਹਾਂ ਹਾਂ, ਸੋਨੀ ਕੌਰ ਪਿੰਡ ਗਾਗਾ। ਤੇ thank you so much ਜੀ, thank you so much. ਤੁਸੀਂ ਇੰਨੀ ਸਪੋਰਟ ਕਰਦੇ ਹੋ ਹਨਾ, ਤੇ ਬਹੁਤ ਵਧੀਆ ਲੱਗਦਾ। ਤੇ ਕਾਫੀ ਭੈਣਾਂ ਦੇ ਕਮੈਂਟ ਆਉਂਦੇ ਨੇ, ਬਹੁਤ ਵਧੀਆ ਲੱਗਦਾ ਕਿ ਇੱਕ ਭੈਣ ਕਹਿ ਰਹੀ ਸੀ ਹਨਾ ਕਿ ਦੀਦੀ ਤੁਸੀਂ ਸਾਨੂੰ ਬਹੁਤ ਵਧੀਆ ਲੱਗਦੇ। ਦੇਖੋ ਤੁਸੀਂ ਵਧੀਆ ਹੋ ਤਾਂ ਅਸੀਂ ਤੁਹਾਨੂੰ ਵਧੀਆ ਲੱਗਦੇ ਹਨਾ। ਸੋਚ ਆਪੋ ਆਪਣੀ ਹੁੰਦੀ ਹੈ, ਨਾਲ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇ ਟਾਈਮ 'ਚ ਜਿਹੜਾ ਟਾਈਮ ਚੱਲ ਰਿਹਾ, ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ, ਕੋਈ ਵਿਰਲਾ ਹੀ ਹੁੰਦਾ ਜਿਹੜਾ ਇੰਨਾ ਪਿਆਰ ਕਰਦਾ। ਤੇ ਚਲੋ ਜੀ, ਬਾਕੀ ਹੁਣ ਦੇਖਦੇ ਹਾਂ ਅੱਗੇ ਅੱਗੇ ਕੀ ਕਰਨਾ। ਸ਼ਾਮ ਦਾ ਟਾਈਮ ਹੋ ਗਿਆ, ਅਵਤਾਰ ਵੀ ਆਫਿਸ 'ਚ ਆਉਣ ਵਾਲੇ, ਉਹਨਾਂ ਨੂੰ ਮੈਂ ਕਿਹਾ ਸੀ ਅੱਜ ਛੇਤੀ ਆ ਜਿਓ ਥੋੜ੍ਹਾ ਜਿਹਾ, ਤੇ ਦੇਖਦੇ ਹਾਂ ਕਿੰਨੇ ਕੁ ਵਜੇ ਆਉਂਦੇ ਨੇ। ਤੇ ਦਮਨ ਲਾਓ ਪੁੱਤ ਕੱਪੜੇ ਕੁੱਪੜੇ। ਦਮਨ ਨੇ ਪਾਪਾ ਟੀ-ਸ਼ਰਟ ਪਾ ਰੱਖੀ, ਪਹਿਲਵਾਨ ਬਣਿਆ ਪਿਆ ਦਮਨ ਤੂੰ ਤਾਂ ਹੈਂ, ਪਹਿਲਵਾਨ ਬਣਿਆ ਪਿਆ। ਤੇ ਮੌਸਮ ਬਹੁਤ ਹੀ ਸੋਹਣਾ ਹੋਇਆ, ਹਵਾ ਚੱਲ ਪਈ ਹੈ, ਸ਼ਾਮ ਦਾ ਟਾਈਮ ਹੈ ਤੇ ਦੇਖੋ ਕਿੰਨੀ ਠੰਡੀ ਹਵਾ ਚੱਲ ਰਹੀ। ਤੇ ਉੱਧਰ ਗੁਰਦੁਆਰਾ ਸਾਹਿਬ 'ਚ ਪਾਠ ਹੋ ਰਿਹਾ, ਉਹ ਬਹੁਤ ਹੀ ਵਧੀਆ ਲੱਗ ਰਿਹਾ। ਸਾਡੇ ਕੋਲ ਸਕੂਟਰੀ ਨਹੀਂ ਹੈਗੀ, ਨਹੀਂ ਤਾਂ ਮੈਂ ਤੇ ਦਮਨ ਨੇ ਜਾਣਾ ਸੀ ਗੁਰਦੁਆਰਾ ਸਾਹਿਬ ਮਸਤੂਆਣਾ ਸਾਹਿਬ। ਤੇ ਅੱਜ ਸਕੂਟੀ ਸਾਡੀ ਇੱਕ ਤਾਂ ਅਵਤਾਰ ਨੇ ਸੇਲ ਕਰਤੀ ਸਕੂਟੀ, ਤੇ ਇੱਕ ਸਾਡੀ ਪਿੰਡ ਖੜੀ, ਉੱਥੋਂ ਲਿਆਉਣੀ ਹੈ, ਦੇਖਦੇ ਹਾਂ ਅੱਜ ਕੱਲ੍ਹ 'ਚ ਲਿਆਉਂਦੇ ਹਾਂ। ਤੇ ਚਲੋ ਜੀ, ਵੇਟ ਕਰੀਏ ਅਸੀਂ ਅਵਤਾਰ ਦਾ ਕਦੋਂ ਤੱਕ ਆਉਂਦੇ ਨੇ। ਇੱਥੇ ਬੈਠੇ ਹਾਂ ਅਸੀਂ, ਸਾਹਮਣੇ ਗੇਟ 'ਚੋਂ ਦਿਖ ਜਾਣਾ ਸਾਨੂੰ।